ਆਪਾਂ ਖੜ੍ਹੇ ਹਾਂ ਜੀ ਇਸ ਵੇਲੇ ਗੁਰਦੁਆਰਾ ਸਾਹਿਬ ਸ੍ਰੀ ਬੇਰ ਸਾਹਿਬ ਪਾਤਸ਼ਾਹੀ ਪਹਿਲੀ Sultanpur Lodhi ਵਿਖੇ ਤੇ ਅੱਜ ਐਤਵਾਰ ਦਾ ਦਿਹਾੜਾ ਤੇ ਆਓ ਆਪਾਂ ਅੰਦਰ ਚੱਲਦੇ ਦਰਸ਼ਨ ਕਰਾਂਗੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਜੀ ਮੇਰੇ ਇਸ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਦਰਸ਼ਨ ਕਰਾਂਗੇ ਪਾਤਸ਼ਾਹੀ ਪਹਿਲੀ ਜੀ ਦਾ ਗੁਰਦੁਆਰਾ ਸਾਹਿਬ ਸ੍ਰੀ ਬੇਰ ਸਾਹਿਬ Sultanpur Lodhi ਵਿਖੇ ਆਪਾਂ ਆਏ ਹੋਏ ਹਾਂ ਤੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਅੰਦਰ, ਨਾਲੇ ਤੁਹਾਨੂੰ ਇਤਿਹਾਸ ਤੋਂ ਜਿਹੜਾ ਜਾਣੂ ਕਰਾਵਾਂਗੇ ਜੀ। ਇਹ ਹੈਗੀ ਜੀ ਕਾਰ ਪਾਰਕਿੰਗ Gurdwara Sri Ber Sahib ਜੀ ਦੀ ਤੇ ਆਪਾਂ ਸਭ ਤੋਂ ਪਹਿਲਾਂ ਜੋੜੇ ਉਤਾਰ ਕੇ ਫਿਰ ਦੇਗ ਲੈ ਕੇ ਅੰਦਰ ਨਤਮਸਤਕ ਹੋਵਾਂਗੇ। ਚੱਲਦੇ ਹਾਂ ਅੰਦਰ, ਤੁਹਾਨੂੰ ਦਿਖਾਉਂਦੇ ਹਾਂ ਜੀ। ਇਹ ਹੈ ਇੱਥੇ ਦਾ ਪਾਰਕਿੰਗ ਏਰੀਆ, ਆ ਤੁਸੀਂ ਦੇਖ ਸਕਦੇ ਹੋ। ਇਹ ਹੈ ਸੰਗਤ ਜੀ ਜੋੜਾ ਖਾਨਾ ਤੇ ਆਪਾਂ ਦਰਸ਼ਨ ਕਰਾਂਗੇ। ਇਹ ਹੈ ਸਾਹਮਣੇ ਦਰਸ਼ਨੀ ਡਿਉਢੀ Gurdwara Sri Ber Sahib ਪਾਤਸ਼ਾਹੀ ਪਹਿਲੀ। ਤੇ ਚੱਲਦੇ ਹਾਂ ਆਪਾਂ ਅੰਦਰ ਦੇ ਜੋੜੇ ਲਾਹ ਕੇ। ਇਹ ਹੈ ਹੱਥ ਧੋਣ ਵਾਸਤੇ ਸਿੰਕਾਂ, ਇੱਥੋਂ ਹੱਥ ਧੋ ਕੇ ਤੇ ਨਾਲ ਹੀ ਆ ਚਰਨ ਕਮਲ, ਚਰਨ ਗੰਗਾ ਜੀ, ਮਾਫ ਕਰਨਾ ਕੋਈ ਗਲਤ ਬੋਲ ਗਿਆ ਹੋਵਾਂ। ਇਹ ਹੈ ਮੇਨ ਦਵਾਰ ਦਰਸ਼ਨੀ ਡਿਉਢੀ ਤੇ ਇਹ ਹੈ ਗੁਰਮਤਿ ਲਿਟਰੇਚਰ ਹਾਊਸ। ਗੁਰਮਤਿ ਲਿਟਰੇਚਰ ਲਈ ਜਿਹੜਾ ਪ੍ਰਕਾਸ਼ ਸਾਲਾਨਾ ਚੰਦਾ, ਉਹ ਇੱਥੇ 50 ਰੁਪਏ ਜਮ੍ਹਾਂ ਕਰਾਓ। ਇੱਦਾਂ ਲਿਖਿਆ ਜੇ ਤੁਸੀਂ ਉਹਦੇ ਮੈਂਬਰ ਬਣਨਾ ਚਾਹੁੰਦੇ ਹੋ। ਤੇ ਇਸੇ ਤਰ੍ਹਾਂ ਇੱਧਰ ਹੈ ਭੇਟਾ ਸ੍ਰੀ ਅਖੰਡ ਪਾਠ ਸਾਹਿਬ, ਇਹ ਆਫਿਸ ਆ ਤੇ ਇਹ ਹੈ ਅੱਜ ਦਾ ਹੁਕਮਨਾਮਾ ਸਾਹਿਬ। ਆਪਾਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਰਾਗ ਸੂਹੀ ਛੰਤ ਮਹੱਲਾ ਪਹਿਲਾ ਘਰ ਚੌਥਾ। ਜਿਨ ਕੀਆ ਤਿਨ ਦੇਖਿਆ ਜਗ ਧੰਦੜੇ ਲਾਇਆ, ਦਾਨ ਤੇਰੇ ਘਟ ਚਾਨਣਾ ਤਨ ਚੰਦ ਦੀਪਾਇਆ। ਆਓ ਅੱਗੇ ਚੱਲੀਏ। ਤੇ ਪਿੰਨੀ ਪ੍ਰਸ਼ਾਦ ਦਾ ਕਾਊਂਟਰ ਹੈ ਜੀ। ਇੱਥੋਂ ਆਪਾਂ ਹੁਣ ਕੜਾਹ ਪ੍ਰਸ਼ਾਦ ਲੈ ਕੇ ਅੱਗੇ ਅੰਦਰ ਮੱਥਾ ਟੇਕਾਂਗੇ। ਗੁਰੂ ਦੇ ਨਿਸ਼ਾਨ ਸਾਹਿਬ ਝੂਲ ਰਹੇ ਨੇ, ਦਰਸ਼ਨ ਕਰੋ। ਤੇ ਇੱਧਰ ਗੁਰਦੁਆਰਾ ਸਾਹਿਬ ਆਪਾਂ ਚੱਲਾਂਗੇ ਅੰਦਰ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ, ਸਰੋਵਰ ਸਾਹਿਬ ਦਰਸ਼ਨ ਕਰਾਵਾਂਗੇ। ਇੱਥੋਂ ਦੇਗ ਲੈਂਦੇ ਹਾਂ ਪਹਿਲਾਂ ਆਪਾਂ, ਦੇਗ ਆਪਾਂ ਲੈ ਲਈਏ, ਚੱਲਦੇ ਹਾਂ ਅੰਦਰ ਨੂੰ ਜੀ। Gurdwara Sri Ber Sahib ਦਾ ਇਤਿਹਾਸ, ਮਹਾਕੋਸ਼ ਪੰਨਾ ਨੰਬਰ 221। Sultanpur Lodhi ਸ਼ਹਿਰ ਤੋਂ ਕਰੀਬ ਅੱਧਾ ਮੀਲ ਦੂਰ ਉਹ ਸਥਾਨ ਜਿੱਥੇ ਬੇਈਂ ਨਦੀ ਵਿੱਚ ਇਸ਼ਨਾਨ ਕਰਨ ਸ੍ਰੀ ਗੁਰੂ ਧੰਨ ਗੁਰੂ ਨਾਨਕ ਦੇਵ ਜੀ ਜਾਇਆ ਕਰਦੇ ਸਨ। ਗੁਰੂ ਸਾਹਿਬ ਜੀ ਵੇਲੇ ਦੀ ਬੇਰੀ ਹੁਣ ਵੀ ਮੌਜੂਦ ਆ। ਆਪਾਂ ਦਰਸ਼ਨ ਕਰਾਂਗੇ ਜੀ ਅੱਜ ਗੁਰਦੁਆਰਾ ਸਾਹਿਬ ਦਾ ਜਿਹੜਾ ਤੁਸੀਂ ਇਤਿਹਾਸ ਇਹ ਸੰਗਤ ਜੀ, Sultanpur Lodhi ਦਾ ਜਿਹੜਾ ਇਤਿਹਾਸ ਆ ਇਸ ਤਰ੍ਹਾਂ ਹੈਗਾ। Sultanpur Lodhi ਸੰਗਤ ਜੀ ਜਿਹੜਾ ਨਗਰ ਆ, ਭਾਰਤ ਦੇ ਪੁਰਾਤਨ ਸ਼ਹਿਰਾਂ ਵਿੱਚੋਂ ਇੱਕ ਆ। ਇਹ ਸ਼ਹਿਰ ਭਾਰਤ ਦੇ ਲਗਭਗ 2000 ਸਾਲਾਂ ਤੋਂ ਵੀ ਵੱਧ ਦੇ ਇਤਿਹਾਸ ਨੂੰ ਜਿਹੜਾ ਕਿ ਦੁਹਰਾਉਂਦਾ ਹੈਗਾ ਸੰਗਤ ਜੀ। ਪਹਿਲੀ ਸਦੀ ਦੌਰਾਨ ਇਸ ਨਗਰ ਦੀ ਸਥਾਪਨਾ ਹੋਈ ਮੰਨੀ ਜਾਂਦੀ ਹੈ ਜੀ। ਇਹ ਨਗਰ ਸਦੀਆਂ ਲੰਮੇ ਵੱਖ-ਵੱਖ ਖੇਤਰਾਂ, ਧਰਮ, ਰਾਜਨੀਤੀ, ਸਾਹਿਤ, ਵਪਾਰ ਅਤੇ ਸਨਅਤ ਵਿੱਚ ਆਏ ਉਤਰਾਅ ਚੜ੍ਹਾਅ ਦੀ ਗਵਾਹੀ ਭਰਦਾ ਹੈ ਜੀ। ਸੰਗਤ ਜੀ, ਪਹਿਲੀ ਸਦੀ ਤੋਂ ਛੇਵੀਂ ਸਦੀ ਤੱਕ Sultanpur Lodhi ਜਿਹੜਾ ਬੁੱਧ ਧਰਮ ਦੇ ਭਗਤੀ ਮਾਰਗ ਤੇ ਗਿਆਨ ਮਾਰਗ ਦੇ ਮੁੱਖ ਕੇਂਦਰਾਂ ਵਿੱਚੋਂ ਇੱਕ ਪ੍ਰਮੁੱਖ ਕੇਂਦਰ ਰਿਹਾ ਜੀ। ਉਸ ਸਮੇਂ ਇਹ ਨਗਰ ਸਰਬਮਾਨਪੁਰ ਦੇ ਨਾਮ ਨਾਲ ਜਾਣਿਆ ਜਾਂਦਾ ਸੀ ਸੰਗਤ ਜੀ। ਇਹ ਵੀ ਮੰਨਿਆ ਜਾਂਦਾ ਕਿ ਜਿਹੜਾ ਬੁੱਧ ਧਰਮ ਦੇ ਪ੍ਰਾਚੀਨ ਕਿਤਾਬ ਅਭਿਨਵ ਪ੍ਰਸਤਾਵਨਾ ਲੇਖਕ ਕਿਤਨਿਆ Sultanpur Lodhi ਵਿਖੇ ਹੀ ਲਿਖੀ ਗਈ ਸੀ। 8ਵੀਂ ਸਦੀ ਵਿੱਚ ਸੰਗਤ ਜੀ ਇਹ ਨਗਰ ਹਿੰਦੂ ਧਰਮ ਤੇ ਬੁੱਧ ਧਰਮ ਦੇ ਇੱਕ ਮਹਾਨ ਸਾਮਰਾਜ ਦੇ ਰੂਪ ਵਜੋਂ ਜਿਹੜਾ ਕਿ ਜਾਣਿਆ ਜਾਂਦਾ ਸੀਗਾ। ਜਦੋਂ ਮੁਸਲਮ ਹਮਲਾਵਰ ਮਹਿਮੂਦ ਗਜ਼ਨਵੀ ਨੇ ਸਰਬਮਾਨਪੁਰ ਉੱਪਰ ਹਮਲਾ ਕੀਤਾ ਤਾਂ ਹਿੰਦੂਆਂ ਦਾ ਜਿਹੜਾ ਆ ਸ਼ਹਿਰ ਹੋਣ ਕਰਕੇ ਉਸ ਨੇ ਇਸ ਨਗਰ ਨੂੰ ਅੱਗ ਲਗਾ ਕੇ ਬੁਰੀ ਤਰ੍ਹਾਂ ਤਬਾਹ ਕਰ ਦਿੱਤਾ ਸੀ। ਸੰਗਤ ਜੀ, ਇਸ ਘਟਨਾ ਦੇ ਬਾਅਦ ਸਰਬਮਾਨਪੁਰ ਸ਼ਹਿਰ ਦਾ ਕੁਝ ਹਿੱਸਾ ਨਾ ਬਚਿਆ। ਕੇਵਲ ਕੁਝ ਕੁ ਲੋਕਾਂ ਦੀ ਟੋਲੀ ਇਸ ਨਗਰ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ ਸੀ ਜੀ। ਇਹ ਪੁਰਾਤਨ ਸ਼ਹਿਰ ਸਰਬਮਾਨਪੁਰ ਦਾ ਅੰਤ ਸੀ। ਇੱਕ ਵਾਰ ਇੱਕ ਪੰਜਾਬ ਦੇ ਹਾਕਮ ਵਲੀ ਮੁਹੰਮਦ ਖਾਨ ਦਾ ਸ਼ਹਿਜ਼ਾਦਾ ਸੁਲਤਾਨ ਖਾਨ ਰਸਤੇ 'ਚੋਂ ਗੁਜ਼ਰ ਰਿਹਾ ਸੀਗਾ ਜੀ ਸੰਗਤ ਜੀ। ਇਸ ਸ਼ਹਿਰ ਸਰਬਮਾਨਪੁਰ ਦੇ ਸੁੰਦਰ ਚੌਗਿਰਦੇ ਨੇ ਉਸ ਨੂੰ ਆਕਰਸ਼ਿਤ ਕਰ ਦਿੱਤਾ। ਉਸ ਨੇ ਇਸ ਸ਼ਹਿਰ ਦਾ ਮੁੜ ਨਿਰਮਾਣ ਕਰਨ ਦੀ ਜਿਹੜੀ ਆ ਸੋਚ ਲਈ ਜੀ, ਸੋਚ ਧਾਰ ਲਈ ਸੰਗਤ ਜੀ। ਇਸ ਤਰ੍ਹਾਂ ਉਹ ਪੁਰਾਤਨ ਸ਼ਹਿਰ ਸਰਬਮਾਨਪੁਰ ਦੀ ਸੰਪੂਰਨ ਮੌਤ ਤੇ ਨਵੇਂ ਸ਼ਹਿਰ ਜਿਹੜਾ Sultanpur Lodhi ਦਾ ਜਿਹੜਾ ਉਹ ਜਨਮ ਹੋਇਆ ਸੀ। ਸ੍ਰੀ ਗੁਰੂ ਨਾਨਕ ਦੇਵ ਜੀ Sultanpur Lodhi ਬਾਰੇ ਆਪਾਂ ਗੱਲ ਕਰਾਂਗੇ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਭੈਣ ਬੇਬੇ ਨਾਨਕੀ ਜੀ ਭਾਈ ਜੈ ਰਾਮ, ਜੋ ਨਵਾਬ ਦੌਲਤ ਖਾਨ ਦੇ ਉੱਚ ਕਰਮਚਾਰੀ ਸਨ ਜੀ, ਨਾਲ ਵਿਆਹੇ ਹੋਏ ਸਨ। ਗੁਰੂ ਸਾਹਿਬ ਦੇ ਮਾਤਾ ਪਿਤਾ ਨੇ ਗੁਰੂ ਜੀ ਨੂੰ ਸੰਸਾਰਿਕ ਕੰਮਾਂ ਤੋਂ ਉਪਰਾਂਗ ਵੇਖਦਿਆਂ ਹੋਇਆਂ ਭਣਵਈਆਂ ਜੈ ਰਾਮ ਜੀ ਨੂੰ ਨਵਾਬ ਦੌਲਤ ਖਾਨ ਦੇ ਦਰਬਾਰ ਵਿੱਚ ਗੁਰੂ ਸਾਹਿਬ ਲਈ ਨੌਕਰੀ ਲੱਭਣ ਦੀ ਗੁਜ਼ਾਰਿਸ਼ ਕੀਤੀ। ਭਾਈ ਜੈ ਰਾਮ ਜੀ ਦੇ ਸੱਦੇ ਤੇ ਉੱਪਰ ਗੁਰੂ ਜੀ 1484 ਈਸਵੀ ਨੂੰ Sultanpur Lodhi ਗਏ। ਗੁਰੂ ਜੀ ਨੂੰ ਅਗਲੇ ਦਿਨ ਨਵਾਬ ਦੌਲਤ ਖਾਨ ਮਿਲਾਉਣ ਲਈ ਭਾਈ ਜੈ ਰਾਮ ਜੀ ਆਪ ਨੂੰ ਨਵਾਬ ਦੇ ਦਰਬਾਰ ਵਿੱਚ ਲੈ ਗਏ। ਨਵਾਬ ਗੁਰੂ ਜੀ ਦੀ ਸ਼ਖਸੀਅਤ ਤੋਂ ਬਹੁਤ ਪ੍ਰਭਾਵਿਤ ਹੋਇਆ ਸੀ ਜੀ ਅਤੇ ਮੋਦੀਖਾਨੇ ਵਿੱਚ ਗੁਰੂ ਸਾਹਿਬ ਨੂੰ ਮੋਦੀ ਦੀ ਨੌਕਰੀ ਦੇ ਦਿੱਤੀ। ਉਸ ਸਮੇਂ ਗੁਰੂ ਜੀ ਆਪਣੇ ਭਰ ਜੋਬਨ ਤੇ ਸਨ। ਉਹ ਮੋਦੀਖਾਨੇ ਵਿੱਚ ਬੜੀ ਇਮਾਨਦਾਰੀ ਤੇ ਮਿਹਨਤ ਨਾਲ ਜਿਹੜਾ ਕੰਮ ਕਰਦੇ ਸਨ ਸੰਗਤ ਜੀ, ਅਤੇ ਆਪਣੀ ਤਨਖਾਹ ਦਾ ਬਹੁਤ ਸਾਰਾ ਹਿੱਸਾ ਲੋੜਵੰਦਾਂ ਤੇ ਸਾਧੂਆਂ ਫਕੀਰਾਂ ਵਿੱਚ ਵੰਡ ਦਿੰਦੇ ਸਨ ਜੀ। ਸੰਗਤ ਜੀ, ਥੋੜ੍ਹੇ ਹੀ ਸਮੇਂ ਵਿੱਚ ਨਾ ਆਪ Sultanpur Lodhi ਨਗਰ ਦੇ ਲੋਕਾਂ ਵਿੱਚ ਬਹੁਤ ਪ੍ਰਸਿੱਧ ਹੋਏ ਗੁਰੂ ਜੀ। ਕੁਝ ਸਮੇਂ ਬਾਅਦ ਸਨ 1487 ਈਸਵੀ ਵਿੱਚ ਬਟਾਲੇ ਵਿਖੇ ਉਹਨਾਂ ਦਾ ਜਿਹੜਾ ਵਿਆਹ ਮਾਤਾ ਸੁਲੱਖਣੀ ਜੀ ਨਾਲ ਹੋਇਆ ਸੀ ਤੇ ਇਸ ਗੁਰਦੁਆਰਾ ਸਾਹਿਬ ਵਿੱਚ ਹੁਣ ਮਾਤਾ ਸੁਲੱਖਣੀ ਜੀ ਦੇ ਨਾਂ ਤੇ ਇੱਕ ਲੰਗਰ ਹਾਲ ਵੀ ਜਿਹੜਾ ਉਹ ਬਣਿਆ ਹੋਇਆ ਹੈਗਾ ਜੀ। ਗੁਰੂ ਸਾਹਿਬ ਮਾਤਾ ਸੁਲੱਖਣੀ ਜੀ ਨੂੰ ਵੀ ਆਪਣੇ ਨਾਲ ਇਸ ਨਾਲ, ਮਾਫ ਕਰਨਾ ਜੀ, ਨਾਲ ਇੱਥੇ ਲੈ ਆਏ ਅਤੇ 1494 ਈਸਵੀ ਤੋਂ 1497 ਈਸਵੀ ਤੱਕ ਉਹਨਾਂ ਦੇ ਘਰ ਦੋ ਪੁੱਤਰਾਂ ਦਾ ਜਨਮ ਹੋਇਆ। ਜਨਮ ਸਾਖੀਆਂ ਅਨੁਸਾਰ Sultanpur Lodhi ਰਹਿੰਦਿਆਂ ਗੁਰੂ ਨਾਨਕ ਸਾਹਿਬ ਰੋਜ਼ਾਨਾ ਅੰਮ੍ਰਿਤ ਵੇਲੇ ਵੇਈ ਨਦੀ ਵਿੱਚ ਇਸ਼ਨਾਨ ਕਰਦੇ ਸਨ ਜੀ। ਉਪਰੰਤ ਪਰਮਾਤਮਾ ਦੀ ਬੰਦਗੀ ਵਿੱਚ ਇੱਕ ਲੰਮਾ ਸਮਾਂ ਸੰਗਤ ਜੀ ਗੁਜ਼ਾਰਦੇ ਸਨ ਅਤੇ ਦਿਨ ਚੜ੍ਹਦੇ ਹੀ ਮੋਦੀਖਾਨੇ ਵਿੱਚ ਆਪਣਾ ਕੰਮ ਕਾਰ ਜਿਹੜਾ ਉੱਥੇ ਦਾ ਸੰਭਾਲਿਆ ਹੋਇਆ ਸੀਗਾ, ਉਹ ਸੰਭਾਲਦੇ ਸਨ ਸੰਗਤ ਜੀ। ਭਾਵੇਂ ਗੁਰੂ ਜੀ ਆਪਣੇ ਕੰਮਕਾਰ ਵਿੱਚ ਕੁਝ ਰੁੱਝੇ ਰਹਿੰਦੇ ਸਨ, ਪਰ ਆਪ ਜੀ ਦਾ ਮਨ ਹਮੇਸ਼ਾ ਅਕਾਲ ਪੁਰਖ ਵੱਲ ਜੁੜਿਆ ਰਹਿੰਦਾ ਸੀ। ਗੁਰੂ ਸਾਹਿਬ ਜੀ ਦਾ ਜਿਹੜਾ ਮਨ ਸੀ, ਉਹ ਸਦਾ ਹੀ ਅਕਾਲ ਪੁਰਖ ਵੱਲ ਹੀ ਜੁੜਿਆ ਰਹਿੰਦਾ ਹੁੰਦਾ ਸੀ ਸੰਗਤ ਜੀ। ਇਸ Sultanpur Lodhi ਦੇ ਪਵਿੱਤਰ ਧਰਤੀ ਉੱਪਰ ਹੀ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਅਕਾਲ ਪੁਰਖ ਦਾ ਹੁਕਮ ਪ੍ਰਵਾਨ ਕੀਤਾ ਅਤੇ ਇਸ ਪਾਵਨ ਸਥਾਨ ਤੋਂ ਹੀ ਵੱਖ-ਵੱਖ ਦਿਸ਼ਾਵਾਂ ਵੱਲ ਜਾ ਕੇ ਮਨੁੱਖ, ਮਾਫ ਕਰਨਾ, ਮਨੁੱਖਤਾ ਦੇ ਭਲੇ ਲਈ ਸੱਚ ਧਰਮ ਦਾ ਪ੍ਰਚਾਰ ਕੀਤਾ ਜੀ। ਇਸ ਕਰਕੇ Sultanpur Lodhi ਧਰਤੀ ਨੂੰ ਸਿੱਖ ਮਹਾਨ ਪਵਿੱਤਰ ਸਥਾਨ ਦਾ ਦਰਜਾ ਦਿੰਦੇ ਹਨ ਜੀ।
ਇਹ ਨਗਰ ਜਿਹੜਾ ਕੇਵਲ ਸੁੰਦਰਤਾ ਜਾਂ ਵਪਾਰ ਕਰਕੇ ਹੀ ਪ੍ਰਸਿੱਧ ਨਹੀਂ ਸੀ, ਸਗੋਂ ਉਚੇਰੀ ਇਸਲਾਮਿਕ ਸਿੱਖਿਆ ਦਾ ਵੀ ਜਿਹੜਾ ਇਹ ਸੰਗਤ ਜੀ ਸਿਰਮੌਰ ਕੇਂਦਰ ਸੀ। ਬਹੁਤ ਸਾਰੇ ਮਦਰਸੇ ਇਸ ਨਗਰ ਵਿੱਚ ਜਿਹੜੇ ਆ ਉਸ ਵੇਲੇ ਸਥਿਤ ਸਨ। ਕਿਹਾ ਜਾਂਦਾ ਕਿ ਦਿੱਲੀ ਦੇ ਦੋ ਬਾਦਸ਼ਾਹਾਂ ਔਰੰਗਜ਼ੇਬ ਤੇ ਦਾਰਾ ਸ਼ਿਕੋਹ ਨੇ ਆਪਣੀ ਉਚੇਰੀ ਇਸਲਾਮਿਕ ਵਿੱਦਿਆ ਜਿਹੜੀ ਉਹ ਸੁਲਤਾਨਪੁਰ ਦੀ ਪ੍ਰਸਿੱਧ ਸਫੈਦ ਮਸਜਿਦ ਆ ਜਿਹੜੀ ਉਹਦੇ ਵਿੱਚ ਪੂਰੀ ਕੀਤੀ ਸੀ। ਇਸ ਨਗਰ ਦੀ ਰਾਜਸੀ ਵਿਸ਼ੇਸ਼ਤਾ ਮੁਗਲ ਰਾਜ ਦੇ ਅੰਤਲੇ ਦਿਨਾਂ ਤੱਕ ਕਾਇਮ ਰਹੀ। ਸੰਗਤ ਜੀ, ਸਿੱਖਾਂ ਦੇ ਪ੍ਰਸਿੱਧ ਸਿਪਾਹ ਸਲਾਰ ਬਾਬਾ ਬੰਦਾ ਸਿੰਘ ਬਹਾਦਰ ਦੇ ਸਮੇਂ ਵੀ ਇਹ ਕਸਬਾ ਦੁਆਰਾ ਵਿਸਤ ਜਲੰਧਰ ਦੇ ਪ੍ਰਮੁੱਖ ਨਗਰਾਂ ਵਿੱਚ ਗਿਣਿਆ ਜਾਂਦਾ ਸੀ ਜੀ। ਨਵਾਬ ਅਦੀਨਾ ਬੇਗ ਇਸ ਥਾਂ ਤੇ ਹੀ ਵੱਧ ਫੁੱਲ ਕੇ ਚਮਕਿਆ ਦਮਕਿਆ ਸੀ। 18ਵੀਂ ਸਦੀ ਵਿੱਚ ਸਿੱਖਾਂ, ਮਾਫ਼ ਕਰਨਾ, 18ਵੀਂ ਸਦੀ ਵਿੱਚ ਸਿੱਖ ਸਰਦਾਰਾਂ ਨੇ ਪੰਜਾਬ ਦੇ ਬਹੁਤ ਸਾਰੇ ਭਾਗਾਂ ਵਿੱਚ ਆਪਣੇ ਸੁਤੰਤਰ ਰਾਜ ਜਿਹੜੇ ਉਹ ਕਾਇਮ ਕੀਤੇ ਹੋਏ ਸਨ ਜੀ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਕਪੂਰਥਲਾ ਰਿਆਸਤ ਦੀ ਨੀਂਹ ਰੱਖੀ ਸੀ ਤੇ ਇਸ ਨੂੰ ਆਪਣੀ ਰਾਜਧਾਨੀ ਜਿਹੜਾ ਕਿ ਉਹ ਬਣਾਇਆ ਹੋਇਆ ਸੀਗਾ। ਸਰਦਾਰ ਫਤਿਹ ਸਿੰਘ ਨੇ ਇਤਿਹਾਸਕ ਸ਼ਹਿਰ ਸੁਲਤਾਨਪੁਰ ਲੋਧੀ ਨੂੰ ਸਨ ਜਿਹੜਾ ਕਿ 1777 ਈਸਵੀ ਵਿੱਚ ਕਪੂਰਥਲਾ ਰਿਆਸਤ ਦਾ ਹਿੱਸਾ ਬਣਾਇਆ ਸੀ। ਹੁਣ ਇਹ ਜ਼ਿਲ੍ਹਾ ਕਪੂਰਥਲੇ ਦਾ ਜਿਹੜੀ ਇਹ ਤਹਿਸੀਲ ਹੈਗੀ ਹੈ ਜੀ, ਜੋ ਕਿ ਸੁਲਤਾਨਪੁਰ ਲੋਧੀ ਜਿੱਥੇ ਗੁਰਦੁਆਰਾ ਸਾਹਿਬ ਇਹ ਹੈਗਾ ਜੀ। ਜਲੰਧਰ ਫਿਰੋਜ਼ਪੁਰ ਲਾਈਨ ਜਿਹੜੀ ਰੇਲਵੇ ਲਾਈਨ ਆ, ਉੱਤੇ ਇੱਕ ਉੱਘਾ ਜਿਹੜਾ ਸਟੇਸ਼ਨ ਹੈ ਅਤੇ ਇਹ ਸ਼ਹਿਰ ਸੁੰਦਰ ਵਾਤਾਵਰਨ ਕਰਕੇ ਯਾਤਰੀਆਂ ਲਈ ਖਿੱਚ ਦਾ ਜਿਹੜਾ ਕਾਰਨ ਬਣਿਆ ਹੋਇਆ ਹੈ ਜੀ। ਸੰਗਤ ਜੀ, ਇਹ ਜਿਹੜਾ ਸੁਲਤਾਨਪੁਰ ਲੋਧੀ ਨਗਰ ਦਾ ਜਿਹੜਾ ਸੰਬੰਧ ਆ 15ਵੀਂ ਸਦੀ ਦੇ ਅੰਤ ਵਿੱਚ ਜਿਹੜਾ ਕਿ ਸ਼ੁਰੂ ਹੁੰਦਾ ਜੀ। ਸ੍ਰੀ ਨਨਕਾਣਾ ਸਾਹਿਬ ਅਤੇ ਕਰਤਾਰਪੁਰ ਸਾਹਿਬ ਪਾਕਿਸਤਾਨ ਤੋਂ ਬਾਅਦ ਇਹੀ ਇੱਕ ਪ੍ਰਸਿੱਧ ਨਗਰ ਆ ਜੀ, ਜਿਸ ਦਾ ਸੰਬੰਧ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਕਾਲ ਨਾਲ ਕਾਫੀ ਲੰਬਾ ਤੇ ਡੂੰਘਾ ਰਿਹਾ ਹੈਗਾ ਜੀ। ਆਪਣੀ ਜ਼ਿੰਦਗੀ ਦਾ ਜਿਹੜਾ 14 ਸਾਲਾਂ ਤੋਂ ਵਧੇਰੇ ਦਾ ਸਮਾਂ ਗੁਰੂ ਸਾਹਿਬ ਜੀ ਨੇ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਥੇ ਗੁਜ਼ਾਰਿਆ ਸੀਗਾ। ਇਸ ਕਰਕੇ ਇਸ ਨਗਰ ਦਾ ਗੁਰੂ ਜੀ ਨਾਲ ਜੋ ਸੰਬੰਧ ਰਿਹਾ, ਉਸ ਨੂੰ ਜਾਣਨ ਤੋਂ ਪਹਿਲਾਂ ਇਸ ਨਗਰ ਦੇ ਇਤਿਹਾਸ ਬਾਰੇ ਮੈਂ ਤੁਹਾਨੂੰ ਜਿਹੜਾ ਉਹ ਜਾਣੂ ਕਰਵਾ ਦਿੱਤਾ ਹੈਗਾ ਜੀ। ਤੇ ਆਹ ਦੇਖੋ, ਸੰਗਤਾਂ ਆਈ ਜਾਂਦੀਆਂ, ਜਾਈ ਜਾਂਦੀਆਂ ਜੀ ਮੱਥਾ ਟੇਕ ਕੇ।
ਸੰਗਤਾਂ, ਅੱਜ ਐਤਵਾਰ ਦਾ ਦਿਨ ਆ ਤੇ ਸੰਗਤਾਂ ਕਾਫੀ ਜਿਹੜੀਆਂ ਨਤਮਸਤਕ ਹੋਣ ਲਈ ਇੱਥੇ ਪਹੁੰਚ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਾਫੀ ਕਾਰਾਂ ਕੂਰਾਂ ਦੀਆਂ ਕਾਫੀ ਖੜ੍ਹੀਆਂ ਨੇ। ਸਕੂਲੀ ਬੱਚੇ ਆਏ ਨੇ ਆਪਣੇ ਟੀਚਰਾਂ ਦੇ ਨਾਲ, ਤੁਸੀਂ ਦੇਖ ਸਕਦੇ ਹੋ ਕਾਫੀ ਬੱਚੇ ਖੜ੍ਹੇ ਆ। ਕਿਉਂਕਿ ਸੰਡੇ ਆ ਨਾ ਅੱਜ, ਇਸ ਕਰਕੇ ਸਕੂਲਾਂ ਦੇ ਜਿਹੜੇ ਟ੍ਰਿਪ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਲਈ ਆਉਂਦੇ ਰਹਿੰਦੇ ਨੇ। ਨਿਸ਼ਾਨ ਸਾਹਿਬ ਜਿਹੜੇ ਝੂਲ ਰਹੇ ਨੇ, ਦਰਸ਼ਨ ਕਰੋ। ਤੇ ਬੱਚੇ ਦੇਖੋ ਕਿੰਨੇ ਸੋਹਣੇ ਲੱਗਦੇ ਆ ਲਾਈਨਾਂ 'ਚ। ਅੰਦਰ ਜਿਹੜਾ ਕੀਰਤਨ ਦਰਬਾਰ ਸਾਹਿਬ ਦੇ ਵਿੱਚ ਚੱਲ ਰਿਹਾ ਜੀ, ਤੇ ਆਪਾਂ ਫੇਰ ਦਰਬਾਰ ਸਾਹਿਬ ਦੇ ਮੂਹਰੇ ਨਤਮਸਤਕ ਹੋਣ ਲਈ ਆ ਗਏ ਆ। ਤੇ ਬਾਹਰ ਪ੍ਰਸ਼ਾਦ, ਲੱਡੂ ਵਗੈਰਾ ਬਹੁਤ ਚੜ੍ਹੇ ਹੋਏ ਆ, ਪ੍ਰਸ਼ਾਦ ਇਦਾਂ ਕਰਕੇ ਇੱਥੇ ਮਿਲਦੇ ਆ ਜੀ। ਸੰਗਤ ਬਾਹਰੋਂ ਦੇਖ ਸਕਦੇ ਹੋ ਕਾਫੀ ਜਿਹੜੇ ਉਹ ਆ ਰਹੀ ਆ। ਆਪਾਂ ਹੁਣ ਨਿਸ਼ਾਨ ਸਾਹਿਬ ਦੇ ਨਤਮਸਤਕ ਹੋਵਾਂਗੇ। ਕੋਈ ਨਹੀਂ, ਕੋਈ ਵਿਚਾਰੇ ਆ, ਥੋੜ੍ਹਾ ਜਿਹਾ ਔਖਾ ਹੈਗਾ ਤੁਰਨ ਤੋਂ। ਨਿਸ਼ਾਨ ਸਾਹਿਬ ਦਰਸ਼ਨ ਕਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਹੋ। ਜੋ ਵੀ ਮੇਰੀ ਇਸ ਵੀਡੀਓ ਰਾਹੀਂ ਦਰਸ਼ਨ ਕਰ ਰਿਹਾ ਜਾਂ ਨਹੀਂ ਵੀ ਕਰ ਰਿਹਾ, ਉਹਦੇ ਘਰ ਉਹਦੇ ਮਨੋਕਾਮਨਾ ਉਹਦੀਆਂ ਪੂਰੀਆਂ ਹੋਣ। ਗੁਰੂ ਦੇ ਨਿਸ਼ਾਨ ਸਾਹਿਬ ਜਿਹੜੇ ਝੂਲ ਰਹੇ ਨੇ ਜੀ। ਸੰਗਤ ਜਿੱਥੇ ਵੀ ਕੋਈ ਥਾਂ ਮਿਲਦਾ, ਉਹ ਬੈਠੀ ਹੋਈ ਹੈ ਤੇ ਧੁੱਪ ਕਾਫੀ ਤੇਜ਼ ਜਿਹੜੀ ਉਹ ਨਿਕਲੀ ਹੋਈ ਹੈ ਜੀ।
ਆਪਾਂ ਗੁਰਦੁਆਰਾ ਸਾਹਿਬ ਦੇ ਦੂਸਰੇ ਪਾਸੇ ਆ ਗਏ ਹਾਂ। ਇੱਧਰ ਸਰੋਵਰ ਸਾਹਿਬ ਆਪਾਂ ਦਰਸ਼ਨ ਕਰਾਂਗੇ ਤੇ ਸਾਹਮਣੇ ਭਾਈ ਮਰਦਾਨਾ ਜੀ ਦੀਵਾਨ ਹਾਲ ਤੁਸੀਂ ਦਰਸ਼ਨ ਕਰ ਰਹੇ ਹੋ।
ਜੋ ਇਛ ਹੋ ਸੋਈ ਹੋਇ। ਅੰਤੇ ਮਿਲੇ ਗੋਪਾਲ। ਬਸੰਤ ਕੀ ਵਾਰ। ਕਾਜ ਸਵਾਰੇ ਸਭ ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ ਸਭ ਤੁਮਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ। ਰਖੀ ਕਰਤਾਰੇ, ਜਨ ਕੀ ਪੈਜ ਰਖੀ ਕਰਤਾਰੇ। ਜਨ ਕੀ ਪੈਜ ਰਖੀ ਕਰਤਾਰੇ।
ਚੱਲੇ ਆਪਾਂ ਮਾਤਾ ਸੁਲੱਖਣੀ ਜੀ ਲੰਗਰ ਹਾਲ ਵੱਲ, ਲੰਗਰ ਛਕ ਕੇ ਫੇਰ ਆਪਾਂ ਅਗਲੇ ਹੋਰ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਇਹ ਵੀਡੀਓ ਨੂੰ ਮੈਂ ਇੱਥੇ ਹੀ ਸਮਾਪਤ ਕਰਦਾ। ਸੰਗਤ ਜਿਹੜੀ ਹੈ ਲੰਗਰ ਉਹ ਛਕ ਰਹੀ ਹੈ ਬਹੁਤ ਪਿਆਰ ਨਾਲ। ਦੇਖ ਕਾਫੀ ਵੱਡੇ ਜਿਹੜੇ ਲੰਗਰ ਹਾਲ ਇਹ ਹੈਗੇ ਨੇ ਗੁਰੂ ਘਰ ਦੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹੀ ਪਹਿਲੀ ਜੀ ਦੇ ਲੰਗਰ ਹਾਲ ਨੇ। ਇਸ ਤਰ੍ਹਾਂ ਇੱਥੇ ਬਾਹਰ ਅਚਾਰ ਮਿਲਦਾ, ਨਾਲ ਬਰਤਨ ਲੈ ਕੇ ਫਿਰ ਸੰਗਤ ਨੂੰ ਅੰਦਰ ਜਾਣਾ ਪੈਂਦਾ। ਸਾਹਮਣੇ ਬਾਹਰ ਤੁਸੀਂ ਦੇਖ ਹੀ ਲਿਆ ਲੰਗਰ, ਮੈਂ ਦਿਖਾਇਆ ਸੀ ਪਹਿਲਾਂ ਵੀ ਜਿਵੇਂ ਮਟਰ ਛਿੱਲ ਹੋ ਰਹੇ ਆ, ਸਬਜ਼ੀਆਂ ਛਿੱਲ ਹੋ ਰਹੀਆਂ ਸਾਰੀਆਂ। ਇਹ ਸੀ Gurdwara Sri Ber Sahib ਜੀ ਦੀ ਵੀਡੀਓ, ਦਰਸ਼ਨ ਕਰਾਏ ਵੀਡੀਓ ਰਾਹੀਂ। ਤੇ ਜਿਹੜੇ ਆ ਕਮੈਂਟਸ ਪੂਰੇ ਕਰਦਿਆ ਕਰੋ ਜੀ, ਸ਼ੇਅਰ ਕਰਦਿਆ ਕਰੋ, ਲਾਈਕ ਕਰਦਿਆ ਕਰੋ। ਤੇ ਨਾਲ ਹੀ ਜਿਹੜਾ ਸੁਰਿੰਦਰ ਸਿੰਘ ਨੂੰ ਦਿਓ ਆਗਿਆ, ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਤੇ ਨਾਲ ਹੀ ਮੈਂ ਤੁਹਾਨੂੰ ਦੂਜੇ ਗੁਰਦੁਆਰੇ ਸਾਹਿਬ ਜਿਹੜੇ Sultanpur Lodhi ਦੇ ਵਿੱਚ ਨੇ, ਉਹਨਾਂ ਦੇ ਵੀ ਦਰਸ਼ਨ ਕਰਾਵਾਂਗਾ। ਤੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਚੜ੍ਹਦੀ ਕਲਾ ਜੀ।